ਜਗ ਮੂਆ, ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨ ਜਾਣਿਆ ਕੋਏ। ਐਸੀ ਮਰਨੀ ਜੋ ਮਰੈ, ਐਸੀ ਮਰਨੀ ਜੋ ਮਰੈ, ਬਹੁਰ ਨ ਮਰਣਾ ਹੋਏ। ਘੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਘੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਘੱਲਿਆਂ ਤੇ
ਸੱਦਿਆਂ ਤੇ ਜਾਣਾ ਪੈਂਦਾ,
ਹਾਂ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ।
ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ,
ਹਾਂ, ਸੱਦਿਆਂ ਤੇ ਜਾਣਾ, ਸੱਦਿਆਂ ਤੇ ਜਾਣਾ ਪੈਂਦਾ।
ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ,
ਹਾਂ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ।
ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ,
ਹਾਂ, ਘੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ। ਘੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ।
ਸੱਦਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ, ਕੱਲਿਆਂ ਤੇ ਆਈਦਾ, ਸੱਦਿਆਂ ਤੇ ਜਾਣਾ ਪੈਂਦਾ, ਕੱਲਿਆਂ ਤੇ ਆਈਦਾ,
ਜੇਹਾ ਚੀਰੀ ਲਿਖਿਆ ਤੇਹ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਰਾਜਾ ਰਾਉ ਕੋ ਨਾ ਰਹੈ, ਰਾਜਾ ਰਾਉ ਕੋ ਨਾ ਰਹੈ, ਰੰਗ ਨ ਤੁੰਗ ਫਕੀਰ। ਵਾਰੀ ਆਪੋ ਆਪਣੀ ਕੋਈ ਨ ਬੱਧੈ ਧੀਰ। ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ, ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ।
ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ।
ਹਾਂ, ਛੋੜ ਚੱਲੇ, ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ, ਛੋੜ ਚੱਲੇ, ਛੋੜ ਚੱਲੇ ਘਰ ਬਾਰ ਜੋਗੀ ਛੋੜ ਚੱਲੇ।
ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ।
ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਥੋੜਾ ਜਿਹਾ ਸਮਾਂ ਸਾਥੀ ਸਾਥੋਂ ਵਿਛੜੀ ਹੋਈ ਰੂਹ ਸੰਤ ਬਾਬਾ ਜਰਨੈਲ ਸਿੰਘ ਜੀ ਫੱਕੜ, ਜਿਨ੍ਹਾਂ ਦੇ ਜੀਵਨ ਬਾਰੇ ਆਪ ਜੀ ਨੇ ਬਾਬਾ ਬਲਜੀਤ ਸਿੰਘ ਜੀ ਮਸਤੂਆਣੇ ਵਾਲੇ, ਬਾਬਾ ਲਾਲ ਸਿੰਘ ਜੀ ਲਾਲੀ ਜਲੰਧਰ ਵਾਲੇ, ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਆ ਕੇ ਉਹਨਾਂ ਦੇ ਜੀਵਨ ਤੇ ਚਾਨਣਾ ਪਾਇਆ।
ਭੇਵੇ ਦੀ ਪਾਵਨ ਪਵਿੱਤਰ ਧਰਤੀ ਤੇ ਮੈਂ ਥੋੜ੍ਹਾ ਜਿਹਾ ਸਮਾਂ ਉਹਨਾਂ ਦੇ ਜੀਵਨ ਵਿੱਚ ਇੱਕ ਗੁਰਬਾਣੀ ਦੀ ਤੁਕ ਢੁਕਦੀ ਹੈ, ਸਾਬਰ ਅੰਦਰ ਸਾਬਰੀ ਤਨ ਏਵੈਂ ਜਲੇਨ, ਹੋਣ ਨਜੀਕ ਖੁਦਾਏ ਦੇ ਭੇਦ ਨਾ ਕਿਸੇ। ਉਹ ਮਹਾਂਪੁਰਖ ਸੀ ਜਿਹੜਾ ਕਿਸੇ ਨੂੰ ਭੇਦ ਨਹੀਂ ਦਿੱਤਾ। ਸਵੇਰੇ ਪਹਿਲਾਂ ਮੇਰਾ ਮਨ ਬਣਿਆ, ਪੈਂਡਾ ਦੂਰ ਦਾ ਹੈ, ਲੇਟ ਸ਼ੇਟ ਹੋ ਜਾਂਗੇ ਤੇ ਰਹਿਣ ਹੀ ਦਈਏ। ਪਰ ਮੈਂ ਆਪਣੀ ਲਾਈਫ ਦੇ ਵਿੱਚ ਇਹ ਸੋਚਿਆ, ਇੱਕ ਮਹਾਂਪੁਰਖ ਹਰ ਪ੍ਰੋਗਰਾਮ ਤੇ ਸਾਡੇ ਪ੍ਰੋਗਰਾਮ ਤੇ ਆਉਂਦਾ ਹੈ, ਮੈਂ ਉਹਦੇ ਪਿੰਡ ਜਾ ਕੇ ਦੇਖਾਂ ਕਿੰਨੀ ਕੁ ਦੂਰ ਪੈਂਦਾ ਹੈ। ਪਰ ਉਹ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਇੱਥੋਂ ਕਿੰਨਾ ਪੈਂਡਾ ਤੈਅ ਕਰਕੇ ਭੇਵੇ ਦੀ ਧਰਤੀ ਤੇ ਜਾਣਾ। ਬਾਬਾ ਬਲਜੀਤ ਸਿੰਘ ਨੇ ਦੱਸਿਆ, ਹਰ ਡੇਰੇ ਤੇ ਮਸਤੂਆਣਾ ਸਾਹਿਬ, ਧੂਲਕੋਟ ਵਾਲੇ ਮਹਾਂਪੁਰਖਾਂ ਦੇ ਜਿੱਥੇ ਵੀ ਸਮਾਂ ਮਿਲਦਾ, ਬਾਬਾ ਲਾਲ ਸਿੰਘ ਜੀ ਨੇ ਦੱਸਿਆ, ਜਿੱਥੇ ਵੀ ਉਹਨਾਂ ਨੂੰ ਸਮਾਂ ਮਿਲਦਾ ਉੱਥੇ ਜਾ ਕੇ ਉਹ ਸਮਾਂ ਆਪਣਾ ਲਾ ਦਿੰਦੇ। ਉਹਨਾਂ ਨੇ ਆਪਣੀ ਜ਼ਿੰਦਗੀ ਇੱਕ ਸਾਦੇ ਜੀਵਨ ਤੋਂ ਆਰੰਭ ਕਰਕੇ ਮਹਾਂਪੁਰਖ ਆਏ ਨੇ। ਮੈਂ 5-4 ਮਿੰਟ ਦਾ ਸਮਾਂ ਲਾ ਕੇ, ਘਰ ਵਾਲਿਆਂ ਨੇ 1 ਵਜੇ ਦਾ ਸਮਾਂ ਦਿੱਤਾ, ਪਰ ਮੈਂ ਥੋੜ੍ਹਾ ਜਿਹਾ ਸਮਾਂ 5-4 ਮਿੰਟ ਲਾ ਕੇ ਫਿਰ ਮਹਾਂਪੁਰਖ ਲਾਉਣਗੇ, ਨਾਲੇ ਆਨੰਦ ਸਾਹਿਬ ਜੀ ਦਾ ਜਾਪ ਕਰਵਾ ਕੇ ਅਰਦਾਸ ਕੀਤੀ ਜਾਏਗੀ। ਉਹ ਮਹਾਂਪੁਰਖ ਨੇ ਜਾ ਕੇ ਕਿਸੇ ਵੀ ਸਟੇਜ ਤੇ ਜਾ ਕੇ ਤੇ ਬਹਿ ਕੇ ਉਹ ਸੁਣਦਾ ਬਹੁਤ ਸੀ। ਕਹਤੇ ਪਵਿੱਤ ਸੁਣਤੇ ਪੁਨੀਤ, ਇਹ ਗੁਰਬਾਣੀ ਦੀ ਤੁਕ ਉਹਦੇ ਜੀਵਨ ਤੇ ਢੁਕਦੀ ਸੀ। ਸਟੇਜ ਤੇ ਸਾਰੀ ਰਾਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇੱਕ ਕੋਨੇ ਵਿੱਚ ਬਹਿ ਕੇ ਸਟੇਜ ਤੇ ਉੱਥੇ ਆਪਣੀ ਜ਼ਿੰਦਗੀ ਦਾ ਸਮਾਂ ਲੇਖੇ ਵਿੱਚ ਲਾਉਣਾ। ਟਾਈਮ ਮਿਲ ਗਿਆ ਤਾਂ ਵਾਹਵਾ, ਟਾਈਮ ਨਾ ਮਿਲਿਆ ਤਾਂ ਵਾਹਵਾ। ਸਾਰਾ ਜੀਵਨ ਭਈ ਪ੍ਰਾਪਤ ਮਾਨੁਖ ਦੋਹਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਉਹਦੇ ਜੀਵਨ 'ਚ ਆ ਗਿਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ।
ਉਹਦੇ ਜੀਵਨ ਵਿੱਚ ਇੱਕ ਗੱਲ ਬਹਿ ਗਈ ਵੀ ਜੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਕੋਈ ਵੀ ਕੰਮ ਤੇਰੇ ਕੰਮ ਨਹੀਂ ਆਉਣਾ, ਸੰਗਤ ਕਰ ਲੈ। ਤਾਂ ਉਹਦੇ ਜੀਵਨ ਵਿੱਚ ਇੱਕ ਆਹ ਗੱਲ ਢੁੱਕੀ ਹੋਈ ਸੀ, ਸੰਗ ਕਰ ਲੈ ਨਿਮਾਣੀ ਜਿੰਦੇ ਮੇਰੀਏ, ਤੇ ਔਖੇ ਵੇਲੇ ਕੰਮ ਆਊਗਾ। ਕਰ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਸੰਗ ਕਰ
ਲੈਣ ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਸੰਗ ਕਰ ਲੈਣ ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਕਰ ਲੈਣ ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਸੰਗ ਕਰ ਲੈਣ ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਮੇਰੇ ਪਿਆਰੇ ਜੀ ਔਖੇ ਵੇਲੇ ਕੰਮ ਆਊਗਾ। ਮੇਰੇ ਪਿਆਰੇ ਜੀ ਔਖੇ ਵੇਲੇ ਕੰਮ ਆਊਗਾ।
ਔਖੇ ਵੇਲੇ ਕੰਮ ਆਊਗਾ। ਮੇਰੇ ਪਿਆਰੇ, ਔਖੇ ਵੇਲੇ ਕੰਮ ਆਊਗਾ। ਪਿਆਰੇ, ਔਖੇ ਵੇਲੇ ਕੰਮ ਆਊਗਾ। ਪਿਆਰੇ, ਔਖੇ ਵੇਲੇ ਕੰਮ ਆਊਗਾ।
ਉਹ ਸੰਗ ਕਰ ਲੈ ਨਿਮਾਣੀ ਜਿੰਦੇ ਮੇਰੀਏ, ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਕਰ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਕਰ ਲੈਣ ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈਣ ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਹੱਥ ਕਰ ਲੈ ਕਮਾਈ ਕਿਸੇ ਵੇਲੇ, ਔਖੇ ਵੇਲੇ ਕੰਮ ਆਊਗਾ।
ਜੈ ਪੰਥ ਤੇਰਾ ਕੋ ਨਾ ਸਿਆਣੂ, ਹਰ ਕਾ ਨਾਮ ਤਹਿ ਨਾਲ ਪਛਾਨੂ। ਜਿੱਥੇ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ, ਉੱਥੇ ਪਹਿਚਾਨ ਤੇਰੀ ਰੱਬ ਦੇ ਨਾਮ ਨੇ ਤੇਰੀ ਪਹਿਚਾਨ ਕਰਾਉਣੀ ਆ। ਉਹਦੇ ਮਨ ਵਿੱਚ ਇਹ ਘਰ ਕਰ ਚੁੱਕੀ ਸੀ ਗੱਲ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਗਰੀਬੀ ਅਮੀਰੀ ਇਹ ਪਰਾਰਬਧ ਕਰਕੇ ਮਿਲਦੀ ਹੈ। ਬੜੇ ਵੱਡੇ ਮਹਾਂਪੁਰਖ ਜਿਨ੍ਹਾਂ ਦਾ ਬਹੁਤ ਤਪ ਸੀ, ਬਾਬਾ ਜਿੱਲਣ ਜੀ ਵਰਗੇ, ਉਹ ਵੀ ਇੱਕ ਨਦੀ ਦੇ ਉੱਤੇ ਟੋਕਰੀ ਢੋ ਕੇ ਆਪਣੀ ਉਪਜੀਵਕਾ ਕਮਾਇਆ ਕਰਦੇ ਸਨ, ਪਰ ਅਵਸਥਾ ਬਹੁਤ ਉੱਚੀ ਸੀ। ਗਰੀਬੀ ਹੋ ਜਾਣੀ, ਗਰੀਬ ਹੋ ਜਾਣਾ ਕੋਈ ਘਾਟੇ ਵਾਲਾ ਸੌਦਾ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਹੈ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਕਿਆ ਰੀਸ। ਜਿੱਥੇ ਨੀਚ ਸਮਾਲੀਅਣ ਤਿੱਥੇ ਨਦਰ ਤੇਰੀ। ਜੇ ਰੱਬ ਦੀ ਬਖਸ਼ਿਸ਼ ਨਹੀਂ, ਕਰੋੜਾਂ ਪਤੀ ਲੋਕ ਜਿਹੜੇ ਨੇ ਉਹ ਪਰਮੇਸ਼ਰ ਦੇ ਨਾਮ ਤੋਂ ਵਾਂਝੇ ਤੁਰ ਗਏ। ਇਹੋ ਜਿਹੇ ਕਿਹੋ ਜਿਹੇ ਵਾਂਝੇ ਤੁਰ ਗਏ, ਮੇਰੀ ਮੇਰੀ ਕੈਰੋਂ ਕਰਤੇ ਦਰਿਓਧਨ ਸੇ ਭਾਈ, 12 ਯੋਜਨ ਛਤਰ ਚਲੇ ਥਾ ਦੇਹੀ ਗਿਰਜਨ ਖਾਈ। ਸਰਬ ਸੋਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਿਓ ਦਰ ਬਾਂਧੇ ਹਾਥੀ ਛਿਨ ਮੈਂ ਭਈ ਪਰਾਈ। ਪਲ ਵਿੱਚ ਪਰਾਈ ਹੋ ਗਈ। ਉਸ ਲੰਕਾ ਦੀ ਜਿਹੜੀ ਧੂੜ ਸੀ ਉਹ ਖਾਕ ਬਣ ਕੇ ਵਰੋਲੇ ਉੱਡ ਗਈ, ਤੇ ਸੋਨੇ ਦੇ ਮੰਦਰਾਂ ਦੀ ਬਣ ਕੇ ਵਰੋਲੇ ਉੱਡ ਗਈ, ਸੋਨੇ ਦਿਆਂ ਮੰਦਰਾਂ ਦੀ।
ਸਾਹਿਬੇ ਕਮਾਲ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਚਰਨਾਂ ਵਿੱਚ ਸੰਗਤਾਂ ਬੈਠੀਆਂ ਨੇ, ਜਿਵੇਂ ਆਪ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਸੁਭਾਏ ਮਾਨ ਹੋ। ਇੱਕ ਦਿਨ ਬਾਜਾਂ ਵਾਲੇ ਮਾਹੀ ਨੇ ਲੋਕਾਂ ਨੇ ਪੁੱਛਿਆ, ਸੰਗਤ ਨੇ ਪੁੱਛਿਆ, ਮਹਾਰਾਜ ਨਾਮ ਜਪਣ ਵਾਲੇ ਵਿੱਚ ਕਿੰਨੀ ਸ਼ਕਤੀ ਹੁੰਦੀ ਹੈ, ਨਾਮ ਜਪਣ ਦੇ ਵਿੱਚ ਕੀ ਹੁਣ ਮਿਲਦਾ ਹੈ, ਨਾਮ ਜਪਣ ਵਾਲੇ ਨੂੰ ਕੀ ਮਿਲਦਾ? ਮਹਾਰਾਜ ਕਹਿੰਦੇ ਨਾਮ ਜਪਣ ਦਾ ਕੀ ਫਾਇਦਾ ਹੈ ਜਾਂ ਕੀ ਮਿਲਦਾ ਹੈ, ਪਹਿਲਾਂ ਸਭ ਤੋਂ ਇਹ ਗੱਲ ਦੱਸੋ, ਭਗਤ ਕਬੀਰ ਦਾ ਤੁਸੀਂ ਨਾਂ ਜਾਣਦੇ ਹੋ? ਕਿਹਾ ਮਹਾਰਾਜ ਜਾਣਦੇ ਹਾਂ। ਕਹਿੰਦੇ ਉਸ ਸਮੇਂ ਕਿਹੜਾ ਰਾਜਾ ਹੋਇਆ, ਉਹਦੇ ਨਾਂ ਦਾ ਪਤਾ ਹੈ ਤੁਹਾਨੂੰ? ਮਹਾਰਾਜ ਬਾਣੀ ਵਿੱਚ ਦੱਸਦੇ ਹਨ, ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ, ਸੋਈ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਉਸ ਸਮੇਂ ਸਭ ਤੋਂ ਵੱਡਾ ਬਾਦਸ਼ਾਹ ਕੌਣ ਸੀ? ਕੋਈ ਕਿਸੇ ਦਾ ਨਾਂ ਲੈਂਦਾ, ਕੋਈ ਕਿਸੇ ਦਾ ਨਾਂ ਲੈਂਦਾ, ਕੋਈ ਸਿਕੰਦਰ ਲੋਧੀ ਦਾ, ਸਾਰੇ ਲੋਕ ਨਾਂ ਭੁੱਲ ਚੁੱਕੇ ਸਨ। ਕਹਿੰਦੇ ਐਡੇ ਵੱਡੇ ਰਾਜੇ ਨੂੰ ਲੋਕ ਭੁੱਲ ਗਏ, ਪਰ ਇੱਕ ਭਗਤ ਕਬੀਰ ਇੱਕ ਗਰੀਬ ਜੁਲਾਹਾ ਸੀ, ਉਹਨੂੰ ਦੁਨੀਆ ਜਾਣਦੀ ਹੈ। ਇਸੇ ਕਰਕੇ ਭਗਤ ਬਾਬਾ ਜਰਨੈਲ ਸਿੰਘ ਜੀ ਉਹ ਫੱਕਰ ਸੀ ਜਿਹਦੇ ਪ੍ਰਤੀ ਗੁਰਬਾਣੀ ਦੱਸਦੀ ਹੈ। ਤੇ ਇਹ ਸ਼ਬਦ ਪੜ੍ਹ ਕੇ ਅਗਲਾ ਸਮਾਂ ਆਪ ਜੀ ਮਹਾਂਪੁਰਖ ਆਏ ਨੇ, ਮੈਂ ਉਹਨਾਂ ਨੂੰ ਦਿਲ ਤੋਂ ਸਤਿਕਾਰ ਕਰਦਾ, ਉਹ ਸਮਾਂ ਲਾਉਣਗੇ। ਇਉਂ ਕਰਕੇ ਇਹਨਾਂ ਸੰਤਾਂ ਭਗਤਾਂ ਦੇ ਬਾਰੇ ਗੁਰਬਾਣੀ ਦੱਸਦੀ ਹੈ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਕੋਈ ਨਾ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਕੋਈ ਨਾ। ਪੰਡਤ ਸੂਰ ਛਤਰਪਤ
ਬਰਾਬਰ ਕੋਈ ਨਾ, ਸੂਰਜ ਰਾਜਾ ਭਗਤ ਬਰਾਬਰ ਕੋਈ ਨਾ, ਬਰਾਬਰ ਕੋਈ ਨਾ, ਕੋਈ ਨਾ,
ਹਾਂ ਬਰਾਬਰ ਕੋਈ ਨਾ, ਭਗਤ ਬਰਾਬਰ ਕੋਈ ਨਾ।
ਕੋਈ ਨਾ, ਭਗਤ ਬਰਾਬਰ ਕੋਈ ਨਾ,
ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਕੋਈ ਨਾ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਕੋਈ ਨਾ।
ਰਾਜਾ ਭਗਤ ਬਰਾਬਰ ਕੋਈ ਨਾ। ਰਾਜਾ ਭਗਤ ਬਰਾਬਰ ਕੋਈ ਨਾ।
ਗੁਰੂ ਸਾਹਿਬਾਂ ਦੇ ਵੇਲੇ ਪਹਿਲਾਂ ਪਹਿਲਾਂ ਜਿਹੜੇ ਸਿੱਖ ਸਨ ਬਹੁਤ ਗਰੀਬ ਸਨ, ਫਿਰ ਸੰਗਤ ਕਰਦੇ ਕਰਦੇ ਉਹ ਉੱਚੀਆਂ ਪਦਵੀਆਂ ਨੂੰ ਪਾ ਗਏ। ਬਾਬਾ ਜਰਨੈਲ ਸਿੰਘ ਦੀ ਆਤਮਾ ਬੜੀ ਬਲਵਾਨ ਸੀ, ਉਹਨਾਂ ਦੀ ਜ਼ਮੀਰ ਜਾਗਦੀ ਸੀ। ਜਗਦੀ ਜ਼ਮੀਰ ਵਾਲਾ ਬੰਦਾ, ਜਾਗਦੀ ਜ਼ਮੀਰ ਵਾਲਾ ਇਨਸਾਨ ਉਹੀ ਰੱਬ ਦੀ ਭਗਤੀ ਕਰ ਸਕਦਾ। ਦੂਸਰਾ, ਬੜੇ ਬੜੇ ਵੱਡੇ ਲੋਕ ਨੇ, ਉਹ ਰੱਬ ਦੇ ਨਾਮ ਤੋਂ ਰੱਬ ਵਾਲੇ ਪਾਸੇ ਉਹ ਆ ਕੇ ਵੀ ਖੁਸ਼ ਨਹੀਂ। ਪਰ ਇਹ ਬਾਬਾ ਜੀ ਉਹ ਬੱਸਾਂ ਦੇ ਵਿੱਚ 2-200 4-400 ਕਿਲੋਮੀਟਰ ਜਿੱਥੇ ਵੀ ਜਾ ਕੇ ਅੱਜ ਉਸ ਮਹਾਂਪੁਰਖ ਦੇ ਬੋਲ ਚੇਤੇ ਆਉਂਦੇ ਨੇ, ਜਦੋਂ ਵੀ ਇੱਕ ਸਟੇਜ 'ਤੇ ਬਹਿੰਦੇ, ਸੰਤ ਬਾਬਾ ਮਾਨ ਸਿੰਘ ਭੇਵੇ ਵਾਲੇ ਜਦੋਂ ਚੜ੍ਹਾਈ ਕੀਤੇ ਤੇ ਵੈਰਾਗ ਵਿੱਚ ਅੱਖਾਂ ਦੇ ਵਿੱਚੋਂ ਹੰਝੂ ਵਹਾ ਕੇ ਇਸ ਪ੍ਰੀਤਮ ਪਿਆਰੇ ਬਾਬਾ ਜਰਨੈਲ ਸਿੰਘ ਜੀ ਨੇ ਆਹ ਸ਼ਬਦ ਪੜ੍ਹਿਆ। ਉਹ ਸਾਡੇ ਤੁਰ ਗਏ ਨੇ ਦਿਲਾਂ ਦੇ ਜਾਨੀ, ਮੈਂ ਕਿਹਦੇ ਗਲ ਰੋਵਾਂ ਲੱਗ ਕੇ। ਤੁਰ ਗਏ ਨੇ ਦਿਲਾਂ ਦੇ ਜਾਨੀ, ਕਿਹਦੇ ਗਲ ਰੋਵਾਂ ਲੱਗ ਕੇ। ਸਾਡੇ ਤੁਰ ਗਏ ਨੇ ਦਿਲਾਂ ਦੇ ਜਾਨੀ, ਦਿਲਾਂ ਦੇ ਜਾਨੀ, ਮੈਂ ਕਿਹਦੇ ਗਲ ਰੋਵਾਂ ਲੱਗ ਕੇ। ਤੁਰ ਗਏ ਨੇ ਦਿਲਾਂ ਦੇ ਜਾਨੀ, ਕਿਹਦੇ ਗਲ ਰੋਵਾਂ ਲੱਗ ਕੇ।
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ। ਓਏ ਅੱਜ ਚੇਤੇ ਆਉਂਦੇ ਨੇ ਜੀ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ। ਮੈਂ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ, ਉਹਨਾਂ ਦੀ ਸਮੂਹ ਫੁਲਵਾੜੀ ਵੱਲੋਂ ਇਸ ਮਹਾਨ ਆਤਮਾ ਨੂੰ ਬਾਬਾ ਜਰਨੈਲ ਸਿੰਘ ਜੀ ਫੱਕਰ, ਉਹਨਾਂ ਨੂੰ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ। ਵਾਹਿਗੁਰੂ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰੇ। ਜਿਸ ਤਰ੍ਹਾਂ ਬਾਬਾ ਜਰਨੈਲ ਸਿੰਘ ਨੇ ਆਪਣੇ ਜੀਵਨ ਵਾਹਿਗੁਰੂ ਦੀ ਯਾਦ ਵਿੱਚ ਲਾਇਆ, ਅਰਦਾਸ ਕਰਦਾ ਸੱਚੇ ਪਾਤਸ਼ਾਹ ਉਹਨਾਂ ਦਾ ਪਰਿਵਾਰ ਵੀ ਇਸੇ ਤਰ੍ਹਾਂ ਗੁਰੂ ਨਾਨਕ ਦੇ ਚਰਨਾਂ ਨਾਲ ਜੁੜਿਆ ਰਵੇ, ਆਪ ਜਪੇ ਅਵਰਾ ਨਾਮ ਜਪਾਵੇ। ਜਿਵੇਂ ਮਹਾਂਪੁਰਖਾਂ ਨੇ ਆਪ ਜਪਿਆ, ਹੋਰਨਾਂ ਨੂੰ ਜਪਾਇਆ। ਆਏ ਹੋਏ ਮਹਾਂਪੁਰਖਾਂ ਦਾ ਦਿਲ ਤੋਂ ਸਤਿਕਾਰ ਕਰਦਾ ਹੋਇਆ ਮੈਂ ਮਹਾਂਪੁਰਖਾਂ ਨੂੰ ਕਹੂੰਗਾ ਵੀ ਆ ਕੇ ਆਪਣੇ ਬਚਨਾਂ ਦੇ ਨਾਲ ਬਾਬਾ ਜਰਨੈਲ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਪਰਿਵਾਰ ਇਸੇ ਤਰ੍ਹਾਂ ਭਾਣਾ ਮੰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।